ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਬੋਲ ਪੰਚਾਇਤੀ ਉਦਾਸੀ ਨਏ ਅਖਾੜੇ ਕੀ ਜੈ। ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦੇ ਪੰਜ ਸੌ ਤੀਹਵੇਂ ਜਨਮ ਦਿਹਾੜੇ ਦੀ ਸਾਰਿਆਂ ਨੂੰ ਦੇਸ਼ ਵਿਦੇਸ਼ ਭਾਰਤ ਦੇ ਜਿੰਨੇ ਵੀ ਸਾਡੇ ਉਦਾਸੀ ਜਾਂ ਸੰਨਿਆਸੀ ਸਾਰੇ ਅਖਾੜਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਐਂ ਹੀ ਸਾਡੇ ਉੱਤੇ ਕਿਰਪਾ ਰੱਖੇ। ਭਗਵਾਨ ਜੀ ਵੇਖ ਭਗਵਾਨ ਸੰਗਤ ਤੇ ਐਂ ਹੀ ਸਾਡੇ ਪ- ਪੰਚ ਪਰਮੇਸ਼ਰ ਵੇਖ ਭਗਵਾਨ ਭਗਵਾਨ ਜੀ ਦਾ ਜਨਮ ਦਿਨ ਮਨਾਉਂਦਾ ਰਹੇ। ਮਹਾਮੰਡਲੇਸ਼ਰ ਸੰਤ ਮਹੰਤ ਸਾਰਿਆਂ ਨੂੰ ਹੀ ਪੰਚ ਪਰਮੇਸ਼ਰ ਨੂੰ ਮੁਖੀਆ ਮਹੰਤ ਸਾਡੇ ਭਗਤ ਰਾਮ ਜੀ, ਮੁਖੀਆ ਮਹੰਤ ਆਕਾਸ਼ ਮੁਨੀ ਜੀ, ਮੁਖੀਆ ਮਹੰਤ ਮੰਗਲਦਾਸ ਜੀ, ਮੁਖੀਆ ਮਹੰਤ ਸੁਰਜੀਤ ਮੁਨੀ ਜੀ, ਸੈਕਟਰੀ ਸਾਹਿਬ ਸਾਡੇ ਜਗਤਾਰ ਮੁਨੀ ਜੀ, ਤਾਂ ਕੋਠਾਰੀ ਭੰਡਾਰੀ ਸਾਡੇ ਪੰਚ ਵੱਲੋਂ ਸਾਰਿਆਂ ਨੂੰ ਹੀ ਕਰੋੜਾਂ ਹੀ ਵਾਰੀ ਵਧਾਈ ਹੋਵੇ। ਐਂ ਹੀ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਦਿਨ ਮਨਾਉਂਦੇ ਰਹੀਏ ਤਾਂ ਸਾਡਾ ਦੇਸ਼ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ। ਇੰਨੀ ਕਾਮਨਾ ਦੇ ਸਾਥ ਮੈਂ ਆਪਣੀ ਬਾਣੀ ਨੂੰ ਵਿਰਾਮ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਬੋਲ ਪੰਚ ਪਰਮੇਸ਼ਵਰ ਕੀ ਜੈ।